ਲੋ ਵੀ ਬਾਬਿਓ, ਲੈ ਕੇ ਬਾਬੇ ਦਾ ਨਾਮ ਅੱਜ ਫਿਰ ਕੀਤਾ ਕੰਮ ਸ਼ੁਰੂ। ਪਹਿਲੀ ਰਾਈਡ ਪਈ ਆਪਾਂ ਨੂੰ ਛਿਆਸੀ ਤੋਂ, ਬਾਈ ਨੂੰ ਕਰਿਆ ਪਿਕ। ਪਿਕ ਕਰਨ ਤੋਂ ਬਾਅਦ ਐਸਡੀ ਕਾਲਜ ਕੀਤਾ ਡਰੋਪ। ਨਾਲ ਦੀ ਨਾਲ ਰਾਈਡ ਪਈ ਆਪਾਂ ਨੂੰ ਪੰਤਾਲੀ ਤੋਂ ਕੁੰਬੜਾ ਦੀ, ਬਾਈਆਂ ਨੂੰ ਕਰਿਆ ਪਿਕ ਤੇ ਡਰੋਪ ਕੀਤਾ। ਬਾਈਆਂ ਤੋਂ ਲਿੱਤੀ ਪੇਮੈਂਟ। ਪੇਮੈਂਟ ਤੋਂ ਲੈਣ ਤੋਂ ਬਾਅਦ ਅੱਜ ਛੇਤੀ ਲੱਗੀ ਭੁੱਖ, ਤਾਂ ਗੱਡੀ ਦਾ ਗੇਅਰ ਪਾਇਆ ਘਰ ਵੱਲ ਨੂੰ। ਘਰੇ ਜਾ ਕੇ ਖਾ ਪੀ ਕੇ ਰੋਟੀ, ਪੀ ਕੇ ਚਾਹ ਕੜਾਕੇ ਵਾਲੀ, ਫਿਰ ਰਾਈਡ ਨਾਭੀ ਦੀ। ਮੈਡਮ ਨੇ ਪਾਈ ਲੋਕੇਸ਼ਨ ਗਲਤ ਤੇ ਕੈਂਸਲ ਕਰਤੀ ਬਾਅਦ ਚੋਂ। ਚੱਲ ਆਪਾਂ ਨੂੰ ਕਿਹੜਾ ਰਾਈਡਾਂ ਦਾ ਘਾਟਾ ਸੀਗਾ। ਇੱਕ ਰਾਈਡ ਹੋਰ ਨਾਭੀ 'ਚ ਵੀ। ਨਾਭੀ ਦੇ ਨਜ਼ਾਰੇ। ਫਿਰ ਆਪਾਂ ਨੇ ਮੈਡਮ ਨੂੰ ਕੀਤਾ ਨਾਭੀ ਤੋਂ ਪਿਕ। ਪਿਕ ਕਰਨ ਤੋਂ ਬਾਅਦ ਮੈਡਮ ਨੂੰ ਛੱਡਿਆ Chandigarh phase one industrial area. ਉਦੋਂ ਬਾਅਦ ਰਾਈਡ ਪਈ ਆਪਾਂ ਨੂੰ ਖਰੜ ਵੱਲ ਦੀ, ਗੱਡੀ ਪਾਈ ਖਰੜ ਵਾਲੇ ਰੂਟ ਤੇ, ਬਾਈ ਨੂੰ ਕੀਤਾ ਡਰੋਪ। ਡਰੋਪ ਤੋਂ ਬਾਅਦ ਵੇਟ ਫਿਰ ਮੈਡਮ ਨੂੰ ਡਰੋਪ ਕੀਤਾ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਤੋਂ ਰਾਈਡ ਆਈ ਇਕਵੰਜਾ ਵੱਲ ਦੀ। ਅੱਜ ਫਿਰ ਰਾਈਡਾਂ ਵਧੀਆ ਕੰਮ ਸੀਗਾ, ਰਾਈਡਾਂ ਲਾਉਂਦੇ ਗਏ, ਚੱਲਦੀ ਗਈ ਗੱਡੀ, ਲਾਉਂਦੇ ਗਏ ਰਾਈਡਾਂ। ਇਹ ਉਹ ਰਸਤਾ ਮੇਰੇ ਵੀਰੋ ਜਿੱਥੇ ਦੋ ਸਾਲਾਂ ਤੋਂ ਧਰਨਾ ਲੱਗਿਆ ਹੋਇਆ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ। ਉਦੋਂ ਬਾਅਦ ਪਹੁੰਚੇ ਖਰੜ। ਖਰੜ ਤੋਂ ਬਾਅਦ
ਇਹ ਦੱਸੋ ਮੇਰੇ ਵੀਰੋ, ਇਹ ਗੁਪਤ ਗੁਫਾ ਕਿੱਥੇ ਬਣਾਈ ਹੋਈ ਹੈ? ਖਰੜ 'ਚ ਹੈ ਕਿ ਲਾਂਡਰਾਂ ਦੇ ਵਿੱਚ ਹੈ? ਉਸ ਤੋਂ ਬਾਅਦ ਰਾਈਡ ਪਈ ਆਪਾਂ ਨੂੰ ਅਫਰੀਕਾ ਦੇ ਕਿਸੇ ਕੁੜੀ ਦੀ, ਲੇਡੀਜ਼ ਦੀ। ਉਸ ਤੋਂ ਬਾਅਦ ਲੇਡੀਜ਼ ਨੂੰ ਕੀਤਾ ਪਿੱਕ, ਮੈਡਮ ਬਹੁਤ ਨਾਈਸ ਸੀ, ਕੀਤੀ ਇੰਗਲਿਸ਼ 'ਚ ਗੱਲ ਇਹਨਾਂ ਨਾਲ। ਉਸ ਤੋਂ ਬਾਅਦ ਰਾਈਡ ਪਈ ਆਪਾਂ ਨੂੰ ਥ੍ਰੀ ਵੀ ਟੂ ਦੀ, ਬਾਈ ਹੋਰਾਂ ਨੂੰ ਥ੍ਰੀ ਵੀ ਟੂ ਕੀਤਾ।
ਫਿਰ ਆਪਾਂ ਨੂੰ ਰਾਈਡ ਪਈ ਗੋ ਹੋਮ ਦੀ। ਉਦੋਂ ਬਾਅਦ ਆਪਾਂ ਸਵਾਰੀ ਨੂੰ ਛੱਡ ਕੇ ਆਪਦੇ।